ਨਮਸਕਾਰ। ਅੱਜ ਟਾਂਡਾ 'ਚ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਰੋਡਵੇਜ਼ ਦੀ ਬੱਸ ਅਤੇ ਸੀਮੈਂਟ ਦੇ ਟਰੱਕ ਦੇ ਵਿਚਾਲੇ ਹੋਈ ਟੱਕਰ 'ਚ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ। ਇਹ ਹਾਦਸਾ ਹੁਸ਼ਿਆਰਪੁਰ ਦੇ ਟਾਂਡਾ ਦੇ ਅੱਡਾ ਖੁੱਡਾ ਦੇ ਨੇੜੇ ਵਾਪਰਿਆ। ਇਸ ਹਾਦਸਾ ਇੰਨਾ ਭਿਆਨਕ ਸੀ ਕਿ ਦੋਨੇ ਵਾਹਨਾਂ ਦੇ ਪਰਖੱਚੇ ਤੱਕ ਉੱਡ ਗਏ ਅਤੇ ਮੌਕੇ ਦੇ ਉੱਤੇ ਚੀਕ ਚਿਹਾੜਾ ਪੈ ਗਿਆ। ਹਾਦਸੇ ਤੋਂ ਬਾਅਦ ਸਵਾਰੀਆਂ ਨੂੰ ਦਸੂਹਾ ਅਤੇ ਟਾਂਡਾ ਦੇ ਸਿਵਲ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਜਗਰਾਉਂ ਡਿਪੂ ਦੀ ਪੰਜਾਬ ਰੋਡਵੇਜ਼ ਦੀ ਬੱਸ, ਜੋ ਕਿ ਪਠਾਨਕੋਟ ਤੋਂ ਜਲੰਧਰ ਜਾ ਰਹੀ ਸੀ, ਅੱਡਾ ਖੁੱਡਾ ਦੇ ਨੇੜੇ ਪਿੰਡ ਰੱਲਨ ਦੇ ਪੁਲ ਤੇ ਅਚਾਨਕ ਸੀਮਟ ਦੇ ਘੋਲ ਪਾਉਣ ਵਾਲੇ ਟੈਂਕਰ ਨਾਲ ਟਕਰਾ ਗਈ। ਬੱਸ ਸਵਾਰੀਆਂ ਨਾਲ ਖਚਾਖਚ ਭਰੀ ਹੋਣ ਕਾਰਨ ਇਸ ਹਾਦਸੇ ਦੇ ਵਿੱਚ ਸੋਲਾਂ ਦੇ ਕਰੀਬ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਹਾਦਸੇ ਤੋਂ ਬਾਅਦ ਐਸਐਸਐਫ ਦੀ ਟੀਮ ਨੇ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਦੇ ਨਾਲ ਟਾਂਡਾ ਅਤੇ ਦਸੂਹਾ ਦੇ ਸਿਵਲ ਹਸਪਤਾਲਾਂ ਦੇ ਵਿੱਚ ਪਹੁੰਚਾਇਆ। ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਇਸ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਵਿੱਚ ਸਫ਼ਰ ਕਰ ਰਹੇ ਲੋਕਾਂ ਨੇ ਦੱਸਿਆ ਕਿ ਬੱਸ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀ ਅਤੇ ਅਚਾਨਕ ਸੀਮਟ ਦਾ ਘੋਲ ਪਾਉਣ ਵਾਲੇ ਟੈਂਕਰ ਨੇ ਅੱਗੇ ਮੋੜ ਕੱਟ ਦਿੱਤਾ ਅਤੇ ਬੱਸ ਦੀ ਬ੍ਰੇਕ ਨਹੀਂ ਲੱਗੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਫਿਲਹਾਲ ਪੁਲਿਸ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ। ਸੋ Doaba Mail ਦੇ ਨਾਲ ਮਨੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬੱਸ 'ਚ ਬੈਠੇ ਸੀਗੇ?
ਹਾਂ, ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਹੀ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਝ ਕਾਰਨ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਛੇ ਮੀਟਰ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ ਟਰੱਕ ਵਾਂਗੂ ਵੱਡਾ ਵਾ ਬੋਲਟ ਜਿਹਾ ਲੱਗਾ ਹੁੰਦਾ ਹੈ, ਉਹ ਨਹੀਂ ਚੱਕਦਾ।
ਹੂੰ। ਹੂੰ।
ਮੈਂ ਇਹਨੂੰ ਮੋੜੀ ਹੈ, ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਜਿਹੜਾ ਇੱਕ ਬੱਸ ਹਾਦਸਾ ਹੋਇਆ ਆ, ਕੀ ਮਾਮਲਾ ਆ ਔਰ ਕਿੰਨੇ ਪੇਸ਼ੈਂਟ ਆਏ ਆ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਐਸਐਮਓ ਡਾਕਟਰ ਮਨਮੋਹਨ, ਸਿਵਲ ਹਸਪੀਟਲ ਦਸੂਹਾ। ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਅ, ਕਿਸੇ ਟਿੱਪਰ ਦੇ ਨਾਲ ਵੱਜਣ ਨਾਲ ਐਕਸੀਡੈਂਟ ਹੋ ਗਿਆ। ਸਾਡੇ ਕੋਲ ਨੌ ਪੇਸ਼ੈਂਟ ਆਏ ਤੇ ਜੋ ਸਾਡੀਆਂ ਸੇਵਾਵਾਂ ਸੀ ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਅ, ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫ੍ਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ। ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ ਹੋਇਆ।